ਤੇ ਸਾਡੇ ਹਰਜੀ ਮਾਨ ਸਾਹਿਬ ਨੂੰ ਜਿਹੜਾ ਹੈਗਾ ਆਪ ਪਾਰਟੀ ਵੱਲੋਂ ਹਲਕਾ ਇੰਚਾਰਜ ਬਣਾਇਆ ਗਿਆ ਹੈਗਾ। ਬੜੀ ਖੁਸ਼ੀ ਵਾਲੀ ਗੱਲ ਹੈ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਆਪਦੇ ਫਾਦਰ ਸਾਹਿਬ ਨੂੰ, ਜੋਗਿੰਦਰ ਸਿੰਘ ਮਾਨ ਨੂੰ ਭੁੱਲ ਹੀ ਗਏ ਨੇ। ਉਹਨਾਂ ਦਾ ਵੀ ਕੋਈ ਰੋਲ ਹੈਗਾ ਕਿ ਨਹੀਂ ਹੈਗਾ? ਇਸ ਕਰਕੇ ਪੋਲਿਟਿਕਸ ਇਹੋ ਜਿਹੀ ਚੀਜ਼ ਹੈ ਕਿ ਆਪਦੇ ਫਾਇਦੇ ਵਾਸਤੇ ਮੈਂ ਦੁਸ਼ਮਣ ਹੋਵੇ, ਉਹਨੂੰ ਬਾਪੂ ਬਣਾਉਣ ਨੂੰ ਤਿਆਰ ਹੈ। ਕਿਉਂਕਿ ਕੁਝ ਬੰਦੇ ਇਸ ਤਰ੍ਹਾਂ ਦੇ ਹੈਗੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਤੋਂ, ਕੁਝ ਵਰਕਰ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਕੋਈ ਫਾਇਦਾ ਨਹੀਂ ਲਿਆ ਕਦੇ ਜ਼ਿੰਦਗੀ 'ਚ। ਕੁਝ ਮਹਾਰਥੀ ਹੈ ਜਿਨ੍ਹਾਂ ਨੇ ਫਾਇਦਾ ਹੀ ਫਾਇਦਾ ਲਿਆ।
ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੱਲੋਂ ਪਾਰਟੀ ਹਾਈਕਮਾਂਡ ਦੇ ਆਦੇਸ਼ਾਂ ਤੇ ਜੋ ਮੈਨੂੰ ਵਾਰਡ ਨੰਬਰ 2 ਦਾ ਇੰਚਾਰਜ ਲਗਾਇਆ ਗਿਆ ਹੈ, ਉਸ ਲਈ ਉਹ ਪਾਰਟੀ ਹਾਈਕਮਾਂਡ ਤੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਮਨੀਲਾ ਰਿਜ਼ੋਰਟ ਦੇ ਮਾਲਕ ਅਸ਼ੋਕ ਮਨੀਲਾ ਨੇ ਗੱਲਬਾਤ ਕਰਦਿਆਂ ਕੀਤਾ।
ਮੇਰੇ ਵਾਰਡ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਆਏ ਹੈ, ਇਹਨਾਂ ਦਾ ਵੀ ਬਹੁਤ ਬਹੁਤ ਆਪਣੇ ਤਹਿ ਦਿਲੋਂ ਮੈਂ ਧੰਨਵਾਦ ਕਰਦਾ। ਔਰ ਮੈਂ ਵਿਸ਼ਵਾਸ ਦਿਵਾਉਨਾ ਕਿ ਜੇ ਬਲਵਿੰਦਰ ਸਿੰਘ ਧਾਲੀਵਾਲ ਜੀ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ ਤੇ ਮੈਂ ਇਹ ਵਿਸ਼ਵਾਸ ਤਨ ਔਰ ਮਨ ਦੇ ਨਾਲ ਨਿਭਾਵਾਂਗਾ ਜੀ। ਤੇ ਆਪਣੇ ਵਾਰਡ ਵਾਸੀਆਂ ਨੂੰ ਵੀ ਵਿਸ਼ਵਾਸ ਦਿਵਾਉਨਾ ਕਿ ਜੇ ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੋਗੇ ਤੇ ਮੈਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ ਕਿ ਮੈਂ ਆਪਣੇ ਵੱਲੋਂ ਕੋਈ ਕਮੀ ਨਾ ਰਹਿਣ ਦੇਵਾਂ ਵਾਰਡ ਵਿੱਚ। ਪੂਰੀ ਆਪਣੇ ਮਿਹਨਤ ਦੇ ਨਾਲ ਆਪਣੇ ਵਾਰਡ ਵਾਸੀਆਂ ਦੀ, ਆਪਣੇ ਵਾਰਡ ਦੀ ਸੇਵਾ ਕਰਾਂਗਾ। ਫਿਰ ਤੋਂ ਬਲਵਿੰਦਰ ਸਿੰਘ ਧਾਲੀਵਾਲ ਜੀ ਦਾ ਧੰਨਵਾਦ ਕਰਦਾ ਜੀ।
ਇਸ ਮੌਕੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਪਾਰਟੀ ਹਾਈਕਮਾਂਡ ਵੱਲੋਂ ਜ਼ਿਲ੍ਹਾ ਕਾਂਗਰਸ ਕਮੇਟੀ ਵਿੱਚ ਵੀ ਅਸ਼ੋਕ ਮਨੀਲਾ ਨੂੰ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਹੈ, ਜਿਸ ਲਈ ਉਹ ਵਧਾਈ ਦੇ ਪਾਤਰ ਨੇ। ਉਹਨਾਂ ਕਿਹਾ ਕਿ ਅਸ਼ੋਕ ਮਨੀਲਾ ਨੇ ਹਮੇਸ਼ਾ ਹੀ ਪਾਰਟੀ ਦੀ ਦਿਲ ਲਗਾ ਕੇ ਸੇਵਾ ਕੀਤੀ ਹੈ। ਇਸ ਤੋਂ ਇਲਾਵਾ ਵਿਧਾਇਕ ਧਾਲੀਵਾਲ ਨੇ ਆਮ ਆਦਮੀ ਪਾਰਟੀ ਵੱਲੋਂ ਹਰਜੀ ਮਾਨ ਨੂੰ ਹਲਕਾ ਇੰਚਾਰਜ ਨਿਯੁਕਤ ਕਰਨ ਤੇ ਵੀ ਵਧਾਈ ਦਿੱਤੀ। ਇਸ ਮੌਕੇ ਤੇ ਸੰਜੀਵ ਬੁੱਗਾ, ਬਲਾਕ ਪ੍ਰਧਾਨ ਬੰਟੀ ਵਾਲੀਆ, ਤੇਜਿੰਦਰ ਬਾਵਾ, ਵਿਨੋਦ ਬਰਮਾਨੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਿੱਥੇ ਕਿ ਅਸ਼ੋਕ ਮਨੀਲਾ ਜੀ ਆਪਣੇ ਪਤਾ ਹੈਗਾ ਸਾਰੇ, ਕੋਈ ਇਹਨਾਂ ਜਾਣ ਪਛਾਣ ਦੀ ਜ਼ਰੂਰਤ ਨਹੀਂ ਹੈਗੀ, ਸਾਡੇ ਪੁਰਾਣੇ ਕਾਂਗਰਸੀ ਲੀਡਰ ਹੈਗੇ। ਤੋ ਜਿਸ ਤਰ੍ਹਾਂ ਕਿ ਇਸ ਵਾਰਡ ਦੇ ਵਿੱਚ ਜਿੱਥੇ ਅਸੀਂ ਕਿਉਂਕਿ ਪਾਰਟੀ ਦੀ ਆਰਗੇਨਾਈਜੇਸ਼ਨ ਵੀ ਕਰ ਰਹੇ ਹਾਂ, ਸਾਰੀ ਡਿਸਟ੍ਰਿਕਟ ਲੈਵਲ, ਸਾਰੀ ਬਲਾਕ ਲੈਵਲ ਦੀਆਂ, ਡਿਸਟ੍ਰਿਕਟ ਲੈਵਲ ਦੀਆਂ ਕਮੇਟੀਆਂ ਬਣਾ ਰਹੇ ਹਾਂ। ਅਸੀਂ ਇਹਨਾਂ ਨੂੰ ਜਿੱਥੇ ਸੈਕਟਰੀ ਦਾ ਅਹੁਦਾ ਵੀ ਦੇ ਰਹੇ ਹੈਗੇ, ਉਹਦੇ ਨਾਲ ਹੀ ਜਿਹੜਾ ਹੈਗਾ ਅਸੀਂ ਇੱਥੇ ਹਲਕੇ ਦੀ ਜਿਹੜਾ ਹੈਗਾ ਹਲਕਾ ਇੰਚਾਰਜ, ਇਸ ਵਾਰਡ ਦੇ ਇੰਚਾਰਜ ਵੀ ਲਾ ਰਹੇ ਹਾਂ, ਜਾਂ ਤੁਸੀਂ ਦੇਖ ਲਓ ਇਸੇ ਮੁੱਖ ਸੇਵਾਦਾਰ ਲਾ ਲਓ, ਜੋ ਵੀ ਤਰੀਕੇ ਨਾਲ ਸ਼ਬਦ ਆਪਾਂ ਵਰਤ ਸਕਦੇ ਹਾਂ। ਕਿਉਂਕਿ ਸਾਰੇ ਪੰਥ ਜਾਣਦੇ ਹੈਗੇ ਕਿ ਇੱਕ ਅੱਜ ਬੜੀ ਇੱਥੇ ਖਬਰ ਵੀ ਚੱਲੀ ਹੈ, ਉਹਦੇ ਵੀ ਨਿਊਜ਼ ਤੇ ਵੀ ਚੱਲ ਰਹੀ ਹੈਗੀ ਹੈ ਕਿ ਸਾਡੇ ਹਰਜੀ ਮਾਨ ਸਾਹਿਬ ਨੂੰ ਜਿਹੜਾ ਹੈਗਾ ਆਪ ਪਾਰਟੀ ਵੱਲੋਂ ਹਲਕਾ ਇੰਚਾਰਜ ਬਣਾਇਆ ਗਿਆ ਹੈਗਾ। ਬੜੀ ਖੁਸ਼ੀ ਵਾਲੀ ਗੱਲ ਹੈ ਔਰ ਮੈਂ ਉਹਨਾਂ ਨੂੰ ਜਿੱਥੇ ਮੁਬਾਰਕਬਾਦ ਵੀ ਦਿੰਦਾ ਹੈਗਾ। ਉੱਥੇ ਥੋੜ੍ਹਾ ਇਹ ਵੀ ਦੇਖਣ ਨੂੰ ਬੜਾ ਹੈਰਾਨੀ ਹੋਈ ਫਿਰ ਉਸੇ ਤਰ੍ਹਾਂ ਆਪ ਪਾਰਟੀ ਵਿੱਚ ਜਾ ਕੇ ਸਭ ਕੁਝ ਕਰਕੇ ਔਰ ਫਿਰ ਹੀ ਸਰਦਾਰ ਬੂਟਾ ਸਿੰਘ, ਜੋ ਕਿ ਸਾਡੇ ਕਾਂਗਰਸ ਦੇ ਥੰਮ੍ਹ ਰਹੇ ਨੇ, ਫਿਰ ਵੀ ਨਾਮ ਉਹਨਾਂ ਦਾ ਲੈ ਰਹੇ ਨੇ। ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਆਪਦੇ ਫਾਦਰ ਸਾਹਿਬ ਨੂੰ, ਜੋਗਿੰਦਰ ਸਿੰਘ ਮਾਨ ਨੂੰ ਭੁੱਲ ਹੀ ਗਏ ਨੇ। ਉਹਨਾਂ ਦਾ ਵੀ ਕੋਈ ਰੋਲ ਹੈਗਾ ਕਿ ਨਹੀਂ ਹੈਗਾ? ਇਸ ਕਰਕੇ ਪੋਲਿਟਿਕਸ ਇਹੋ ਜਿਹੀ ਚੀਜ਼ ਹੈ ਕਿ ਆਪਦੇ ਫਾਇਦੇ ਵਾਸਤੇ ਮੈਂ ਭੈਣ ਦਾ ਦੁਸ਼ਮਣ ਹੋਵੇ, ਉਹਨੂੰ ਬਾਪੂ ਬਣਾਉਣ ਨੂੰ ਤਿਆਰ ਹੈ। ਇਸ ਕਰਕੇ ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਉਹ ਲੋਕਾਂ ਦੀ ਸੇਵਾ ਕਰਨਗੇ। ਜੇ ਲੋਕਾਂ ਦੀ ਅੱਛੀ ਸੇਵਾ ਕਰਨਗੇ ਤਾਂ ਅੱਛਾ ਫਲ ਮਿਲ ਜਾਊਗਾ, ਨਹੀਂ ਤਾਂ ਫਿਰ ਸਾਰੇ ਆਪਾਂ ਇੱਥੇ ਸੜਕਾਂ 'ਤੇ ਤੁਰੇ ਫਿਰਦੇ ਹੈਗੇ ਨੇ। ਕਿਉਂਕਿ ਕੁਝ ਬੰਦੇ ਇਸ ਤਰ੍ਹਾਂ ਦੇ ਹੈਗੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਤੋਂ, ਕੁਝ ਵਰਕਰ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਕੋਈ ਫਾਇਦਾ ਨਹੀਂ ਲਿਆ ਕਦੇ ਜ਼ਿੰਦਗੀ 'ਚ, ਕੁਝ ਮਹਾਰਥੀ ਹੈ ਜਿਨ੍ਹਾਂ ਨੇ ਫਾਇਦਾ ਹੀ ਫਾਇਦਾ ਲਿਆ ਵਾ। ਉਹੋ ਜਿਹੇ ਪਾਰਟੀ ਨੂੰ ਦਗਾ ਕਰਕੇ ਜਾਣ ਤਾਂ ਫਿਰ ਬਹੁਤ ਦੁੱਖ ਵਾਲੀ ਗੱਲ ਹੈ। ਇਸ ਕਰਕੇ ਕੱਲ੍ਹ ਨੂੰ ਫੇਰ ਆ ਕੇ ਕਹਿਣ ਜੀ ਫੇਰ ਅਸੀਂ ਉਹ ਫਾਇਦੇ ਲਵਾਂਗੇ, ਉਹ ਤਾਂ ਗੱਲ ਭੁੱਲ ਜਾਣ, ਕੱਲ੍ਹ ਤਾਂ ਆਉਣ ਵਾਲੀ ਗੱਲ ਹੀ ਨਹੀਂ ਹੈਗੀ ਕੋਈ ਆਉਣ ਵਾਲੀ ਗੱਲ। ਇਸ ਕਰਕੇ ਮੈਂ ਵਿਸ਼ਵਾਸ ਦਵਾਉਂਦਾ, ਜਿੰਨੀ ਦੇਰ ਤੱਕ ਕਾਂਗਰਸ ਪਾਰਟੀ ਦੀ ਸੇਵਾ ਕਰਨ ਦਾ ਤੇ ਫਗਵਾੜਾ ਵਾਸੀਆਂ ਦੀ ਸੇਵਾ ਕਰਨ ਦਾ ਮੌਕਾ ਮਿਲੂਗਾ, ਪਰਮਾਤਮਾ ਦੀ ਕਿਰਪਾ ਨਾਲ ਉਹ ਤਨਦੇਹੀ ਨਾਲ ਨਿਭਾਵਾਂਗੇ। ਉਹ ਨਹੀਂ ਉਹਦੇ ਵਿੱਚ ਮੈਂ ਬਿਜ਼ਨਸ ਵੀ ਕਰਨ ਲੱਗਿਆ, ਠੇਕੇਦਾਰੀ ਵੀ ਕਰਨ ਲੱਗਿਆ, ਮੈਂ ਇੱਧਰ ਵੀ ਕਰਨ ਲੱਗਿਆ, ਇੱਧਰੋਂ ਵੀ ਚੱਕ ਲਿਆ ਪੈਸਾ, ਇੱਧਰੋਂ ਵੀ ਚੱਕ ਲਿਆ, ਉਹ ਕੰਮ ਆਪਣੇ ਕੋਲ ਨਹੀਂ ਹੈ। ਜ਼ਿੰਦਗੀ 'ਚ ਮੇਰਾ ਅਸੂਲ ਹੈ, ਮੈਂ ਜਲਦੀ ਕਿਸੇ ਨਾਲ ਵਿਗਾੜਦਾ ਨਹੀਂ, ਮੇਰੀ ਵਿਗੜਦੀ ਨਹੀਂ ਹੈ। ਪਹਿਲਾਂ ਤੋਂ ਰਿਹਾ ਹੈਗਾ, ਜੇ ਵਿਗੜ ਜਾਵੇ ਤਾਂ ਫਿਰ ਛੇਤੀ ਸੁਧਰਦੀ ਨਹੀਂ ਹੈਗੀ। ਇਸ ਕਰਕੇ ਤੇ ਕਹਿੰਦੇ ਕਹਾਉਂਦੇ ਲੀਡਰ ਜਿਹੜੇ ਕਿ ਇੱਥੇ ਕਾਂਗਰਸ ਨੂੰ ਚਲਾਉਂਦੇ ਸੀਗੇ, ਆਪਣੇ ਨਾਲ ਵਿਗੜੀ ਤਾਂ ਹਾਲੇ ਤੱਕ ਵਿਗੜੀ ਹੋਈ ਹੈ ਔਰ ਵਿਗੜੀ ਰਹਿਣੀ ਹੈ।